ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਸ਼੍ਰੀ ਗੁਰੂ ਨਾਨਕ AV Senior Secondary School Abohar, ਗਲੀ ਨੰਬਰ 1 ਵਿਖੇ ਜਿਹੜਾ ਅਕਾਲਗੜ੍ਹ ਜਿਹੜੀ ਸੀਰੀਜ਼ ਰਿਲੀਜ਼ ਹੋਈ ਸੀ, ਜਿਹੜਾ ਅਕਾਲ ਫੌਜ ਆਸਟ੍ਰੇਲੀਆ ਵੱਲੋਂ ਇੱਕ ਬੜਾ ਸੋਹਣਾ ਉਹਨਾਂ ਵੀਰਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਜੋ ਬਾਹਰ ਬੈਠੇ ਵੀ ਇੰਨੇ ਸੋਹਣੇ ਉਪਰਾਲੇ ਕਰ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਅੱਜ ਉਹਦੇ ਤਹਿਤ, ਉਸ ਲੜੀ ਦੇ ਤਹਿਤ ਜੋ ਦੂਜਾ ਐਪੀਸੋਡ ਰਿਲੀਜ਼ ਹੋਇਆ ਸੀ ਧੰਨ ਮਾਤਾ ਭਾਗ ਕੌਰ ਜੀ ਤੇ, ਉਹ ਅਸੀਂ ਅੱਜ ਇਸ ਸਕੂਲ ਦੇ ਵਿੱਚ ਜਿਹੜਾ ਹੈ ਦਿਖਾਉਣ ਆਏ ਹਾਂ। ਤੇ ਇੱਥੋਂ ਜਿਹੜੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਅਮਨਦੀਪ ਸ਼ਰਮਾ ਜੀ ਤੇ ਆਪਣੇ ਮਿੱਤੂ ਸਿੰਘ ਵੀਰ ਜੀ, ਇਹ ਮਤਲਬ ਸਾਰਾ ਹੀ ਜਿਹੜਾ ਸਟਾਫ, ਸਾਡੇ ਹੋਰ ਭੈਣਾਂ ਵੀਰ ਸਾਡੇ ਨਾਲ ਖੜ੍ਹੇ ਨੇ। ਤੇ ਇਹ ਸਕੂਲ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਹੈ ਕਿ ਹਮੇਸ਼ਾ ਜਿਹੜੇ ਤਿਆਰ ਰਹਿੰਦੇ ਆ ਕਿ ਕੋਈ ਵੀ ਚੰਗੀ ਚੀਜ਼ ਆਉਂਦੀ ਹੈ, ਜਾਂ ਮੈਂ ਅਕਸਰ ਇੱਥੇ ਦੇਖਦਾ ਕਿ ਇਹ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਗਿਆ, ਮਤਲਬ ਬੜੇ ਭਾਵਨਾ ਦੇ ਨਾਲ ਕਰਾਉਂਦੇ ਨੇ। ਬੱਚੇ ਖੁਦ ਇੱਥੇ ਲੰਗਰ ਤਿਆਰ ਕਰਦੇ ਨੇ, ਖੁਦ ਸਾਰਾ ਕੁਝ ਕਰਦੇ ਨੇ। ਹੁਣ ਜਿੱਦਾਂ ਇਹਨਾਂ ਦੇ ਮੈਂ ਕਹਿਣਾ ਚਾਹੁੰਦਾ, ਡਰੈਸਿਸ ਜਿਹੜੀਆਂ ਹੈਗੀਆਂ ਇਹਨਾਂ ਦੇ ਵੀਅਰ ਕੀਤੀਆਂ ਵੀ ਹੈ। ਦੇਖੋ, ਇਹ ਜਿਹੜੀਆਂ ਵੀਅਰ ਕੀਤੀਆਂ ਹੋਈਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਜਿਹੜੇ ਕਲਰ ਹੈ, ਇਹਨਾਂ ਨੇ ਮੈਨੂੰ ਦੱਸਿਆ ਕਿ ਕਿੱਡਾ ਵਧੀਆ ਮਤਲਬ ਇਹਦਾ ਮਹੱਤਵ ਹੈ ਵੀ ਚਾਰ ਜਿਹੜੇ ਹਾਊਸ ਬਣਾਏ ਗਏ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ। ਹੁਣ ਇਹ ਨਾਮ ਤਾਂ ਰੈੱਡ ਹਾਊਸ ਤੇ ਦੂਸਰਾ ਉਹ ਵੀ ਦੇ ਸਕਦੇ ਸੀ, ਪਰ ਇਹਨਾਂ ਨੇ ਗੁਰੂਆਂ ਦੇ ਨਾਮ ਤੇ ਦਿੱਤਾ। ਸੋ ਇਹ ਚੀਜ਼ਾਂ ਵੇਖ ਕੇ ਵੀ ਮੈਨੂੰ ਅੱਜ ਬੜੀ ਖੁਸ਼ੀ ਹੋਈ ਤੇ ਜਿਹੜਾ ਸਕੂਲ ਦਾ ਮਾਹੌਲ ਹੈ ਇਹ ਵੀ ਬਹੁਤ ਸੋਹਣਾ ਜੀ। ਤੇ ਅੱਜ ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਇਹਨਾਂ ਦੇ ਬੱਚਿਆਂ ਨੇ ਜਿਹੜਾ ਦੇਖਿਆ, ਤੇ ਤੁਸੀਂ ਢਿੱਲੋਂ ਸਾਹਿਬ ਇਹਨਾਂ ਬੱਚਿਆਂ ਦੇ ਜਿਹੜੇ ਰਿਵਿਊ ਲਏ, ਤੁਹਾਨੂੰ ਪਤਾ ਲੱਗਿਆ ਕਿ ਇਹ ਬੱਚੇ ਸਾਡੇ ਜਿਹੜੇ ਹੈਗੇ, ਜਦੋਂ ਅਸੀਂ ਇਹਨਾਂ ਨੂੰ ਇਤਿਹਾਸ ਬਾਰੇ ਦੱਸਾਂਗੇ, ਇਹਨਾਂ ਨੂੰ ਜਾਣੂ ਕਰਵਾਵਾਂਗੇ, ਤਾਂ ਇਹਨਾਂ ਦੀ ਸੋਚ ਕਿੱਥੇ ਤੱਕ ਜਾ ਸਕਦੀ ਹੈ। ਅੱਜ ਇਹਨਾਂ ਨੇ ਦੇਖਿਆ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਹੈਗੀਆਂ, ਸਾਡੀਆਂ ਮਾਵਾਂ, ਉਹ ਘਰ ਦੇ ਵਿੱਚ ਇਕੱਲਾ ਰੋਟੀ ਪਕਾਉਣ ਤੱਕ ਜਾਂ ਕੰਮ ਕਰਨ ਤੱਕ ਸੀਮਤ ਨਹੀਂ ਹੈਗੀਆਂ। ਉਹਨਾਂ ਦਾ ਦਾਇਰਾ ਕਿੱਡਾ ਵਿਸ਼ਾਲ ਹੈ, ਉਹ ਕਿੰਨੀਆਂ ਮਹਾਨ ਹੈਗੀਆਂ। ਜਿੱਦਾਂ ਧੰਨ ਮਾਤਾ ਭਾਗ ਕੌਰ ਜੀ, ਕਿ ਜਦੋਂ ਦੇਖੋ ਕਿ ਉਹ ਬੇਦਾਵਾ ਦੇ ਕੇ ਆ ਗਏ ਸਿੱਖ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਉਹਨਾਂ ਨੂੰ ਜਗਾਇਆ ਕਿਹਨੇ? ਮਾਤਾ ਭਾਗ ਕੌਰ ਜੀ ਨੇ। ਇਹ ਬਹੁਤ ਇੱਕ ਮਿਸਾਲ ਕਾਇਮ ਕੀਤੀ ਹੈ ਧੰਨ ਮਾਤਾ ਭਾਗ ਕੌਰ ਜੀ, ਜਿਨ੍ਹਾਂ ਨੂੰ ਮਾਈ ਭਾਗੋ ਜੀ ਕਹਿੰਦੇ ਨੇ, ਤੇ ਮਾਤਾ ਭਾਗ ਕੌਰ ਜੀ, ਉਹਨਾਂ ਦੇ ਜੀਵਨ ਬਾਰੇ ਅੱਜ ਦੱਸਿਆ ਗਿਆ। ਤੇ ਇਹ ਸਾਡੇ ਪਿਆਰੇ ਬੱਚਿਆਂ ਨੂੰ ਜਿਹੜਾ ਪਤਾ ਲੱਗਿਆ, ਜਿਹੜੀ ਅੱਜ ਇਹ ਨੀਡ ਹੈ, ਅੱਜ ਸਾਡੀ ਲੋੜ ਹੈ ਇਤਿਹਾਸ ਦੱਸਣ ਦੀ, ਕਿਉਂਕਿ ਜਿਨ੍ਹਾਂ ਕੌਮਾਂ ਦੇ ਕੋਲੇ ਇਤਿਹਾਸ ਨਹੀਂ ਰਹਿੰਦਾ, ਉਹਨਾਂ ਕੋਲੇ ਕੁਛ ਨਹੀਂ ਰਹਿੰਦਾ। ਸੋ ਅੱਜ ਇਹ ਜਿਹੜੀ ਨੀਡ ਹੈਗੀ ਹੈ, ਇਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ। ਤੇ ਅਸੀਂ ਜਿਹੜੇ ਗੁਰੂ ਨਾਨਕ ਸਾਹਿਬ ਦੇ ਪ੍ਰਿੰਸੀਪਲ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਅਸੀਂ ਉਹਨਾਂ ਤੇ ਪਹਿਰਾ ਦਈਏ, ਉਸ ਕਨਸੈਪਟ ਤੇ ਚੱਲੀਏ ਤੇ ਅਸੀਂ ਦੁਨੀਆ ਨੂੰ ਦਿਖਾਈਏ ਕਿ ਸਾਰਿਆਂ ਦੇ ਨਾਲ ਅਸੀਂ ਪਿਆਰ ਨਾਲ ਕਿਵੇਂ ਰਹਿ ਸਕਦੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ।
ਅਸੀਂ ਸਾਰੇ ਇੱਕ ਪਿਤਾ ਦੇ ਬੱਚੇ ਹਾਂ, ਕੋਈ ਵਖਰੇਵਾਂ ਨਹੀਂ ਹੁੰਦਾ। ਇੱਕੋ ਮਤਲਬ ਕਿ ਅਸੀਂ ਪਲੇਟਫਾਰਮ ਤੇ ਰਹਿਣਾ ਤੇ ਸਾਰੇ ਅਸੀਂ ਰਲ ਮਿਲ ਕੇ ਰਹੀਏ। ਸਾਨੂੰ ਇਹਨਾਂ ਨੂੰ ਦੇਖ ਦੇਖ ਕੇ ਇਹ ਐਪੀਸੋਡ ਨੂੰ ਇਹੋ ਸਿੱਖਿਆ ਮਿਲਦੀਆਂ ਹਨ ਤੇ ਅੱਗੇ ਵੀ ਇਹ ਐਪੀਸੋਡ ਜਿਹੜੇ ਆਉਂਦੇ ਰਹਿਣਗੇ। ਤੇ ਅਕਾਲ ਫੌਜ ਆਸਟ੍ਰੇਲੀਆ ਦਾ ਜਿਹੜਾ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਿਕਰਮਜੀਤ ਸਿੰਘ ਗਿੱਲ ਵੀਰ, ਉਹ ਇੱਥੋਂ ਅਬੋਹਰ ਤੋਂ ਸਾਡੇ, ਉਹ ਵਿੱਚ ਉੱਥੇ ਸੇਵਾਵਾਂ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਕੂਲ ਦੇ ਸਾਰੇ ਸਟਾਫ ਦਾ, ਪ੍ਰਿੰਸੀਪਲ ਮੈਮ, ਇਹਨਾਂ ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੇ ਨਾਲ ਮਤਲਬ ਕਿ ਪ੍ਰੋਪਰ ਜਿਹੜਾ ਯੋਗਦਾਨ ਪਾਉਂਦੇ ਨੇ ਤੇ ਇਸੇ ਤਰ੍ਹਾਂ ਅਸੀਂ ਅੱਗੇ ਵੀ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼੍ਰੀ ਗੁਰੂ ਨਾਨਕ AV senior secondary school ਦੇ ਵਿੱਚ ਅਕਾਲਗੜ੍ਹ ਮੂਵੀ ਦਿਖਾਈ ਗਈ, ਜੋ ਬੱਚਿਆਂ ਨੂੰ ਬੜੀ ਵਧੀਆ ਸੇਧ ਦੇਣ ਵਾਲੀ ਮੂਵੀ ਸੀਗੀ ਔਰ ਬੱਚਿਆਂ ਨੇ ਬੜੇ ਤਰੀਕੇ ਨਾਲ ਬੈਠ ਕੇ ਦੇਖੀ ਔਰ ਬੱਚਿਆਂ ਨੂੰ ਉਸ ਤੋਂ ਬੜੀ ਵਧੀਆ ਸੇਧ ਮਿਲਦੀ ਹੈ। ਬੱਚੇ ਨਸ਼ੇ ਤੋਂ ਦੂਰ ਰਹਿਣ ਔਰ ਸਮਾਜ ਦੀ ਸੇਵਾ ਕਰਨ ਔਰ ਮਾਈ ਭਾਗੋ ਵਾਂਗੂ ਇੱਕ ਵਧੀਆ ਦਲੇਰ ਲੇਡੀ ਬਣਨ। ਅਸੀਂ ਧੰਨਵਾਦੀ ਹਾਂ ਅਤਿ ਜੀ ਦੇ, ਜਿਨ੍ਹਾਂ ਨੇ ਬੱਚਿਆਂ ਨੂੰ ਇਹ ਮੂਵੀ ਦਿਖਾਈ।
ਅੱਜ ਅਸੀਂ ਅਕਾਲਗੜ੍ਹ ਨਾਮਕ ਫਿਲਮ ਦੇਖੀ ਹੈ, ਜਿਹਦੇ ਵਿੱਚ ਸਾਨੂੰ ਮਾਈ ਭਾਗੋ ਜੀ ਜੀਵਨ ਬਾਰੇ ਪਤਾ ਚੱਲਿਆ। ਅਸੀਂ ਉਹਨਾਂ 'ਚ ਵੇਖਿਆ ਕਿ ਕਿਸ ਤਰ੍ਹਾਂ ਸਿੱਖ ਕੁਰਬਾਨੀਆਂ ਦਿੰਦੇ ਰਹੇ ਹਨ ਆਪਣੇ ਧਰਮ ਨੂੰ ਬਚਾਉਣ ਵਾਸਤੇ। ਜਦੋਂ ਅਨੰਦਪੁਰ 'ਤੇ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਉਹਨੂੰ ਘੇਰ ਲਿਆ ਸੀ, ਤਾਂ ਉੱਥੇ ਰਾਸ਼ਨ ਪਾਣੀ ਦੀ ਕਮੀ ਹੋਣ ਕਰਕੇ ਸਿੱਖ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਚਲੇ ਗਏ ਸਨ। ਅਤੇ ਜਦੋਂ ਸਿੱਖ ਵਾਪਸ ਗਏ ਤਾਂ ਉੱਥੇ ਉਹਨਾਂ ਦੀ ਘਰਵਾਲੀਆਂ ਨੇ ਉਹਨਾਂ ਨੂੰ ਮਤਲਬ ਉਹਨਾਂ ਦਾ ਬੇਇੱਜ਼ਤ ਕੀਤੀ, ਉਹਨਾਂ ਨੂੰ ਚੂੜੀਆਂ ਪਹਿਨਾਈਆਂ ਕਿ ਤੁਸੀਂ ਘਰੇ ਬੈਠੋ, ਅਸੀਂ ਲੜਨ ਜਾਵਾਂਗੇ। ਮਾਈ ਭਾਗੋ ਉਹਨਾਂ ਨੂੰ ਜਗਾਇਆ ਕਿ ਤੁਸੀਂ ਆਪਣੇ ਮੁਸ਼ਕਿਲ ਟਾਈਮ 'ਤੇ ਗੁਰੂ ਜੀ ਨੂੰ ਛੱਡ ਕੇ ਆ ਗਏ ਹੋ, ਲੇਕਿਨ ਹੁਣ ਅਸੀਂ ਲੜਨ ਜਾਵਾਂਗੇ। ਉਹਨਾਂ ਨੇ ਸਿੰਘਾਂ ਨੂੰ ਜਗਾਇਆ। ਫਿਰ ਜਦੋਂ ਗੁਰੂ ਜੀ 'ਤੇ ਉੱਥੇ ਮੁਕਤਸਰ ਸਾਹਿਬ 'ਤੇ ਹਮਲਾ ਹੋਇਆ ਤਾਂ ਉਹ 40 ਸਿੱਖ ਉੱਥੇ ਪਹੁੰਚੇ ਤਾਂ ਉਹਨਾਂ ਨੇ ਗੁਰੂ ਜੀ ਦੇ 40 ਦੇ 40 ਦੇ 40 ਸਿੱਖ ਸ਼ਹੀਦ ਹੋ ਗਏ ਅਤੇ ਗੁਰੂ ਜੀ ਨੇ ਉੱਥੋਂ ਬੇਦਾਵੇ ਨੂੰ ਪਾੜ ਦਿੱਤਾ। ਸਿੱਖ ਧਰਮ ਹਮੇਸ਼ਾ ਤੋਂ ਕੁਰਬਾਨੀਆਂ ਤੋਂ ਅੱਗੇ ਰਿਹਾ ਹੈ। ਉਹਨਾਂ ਨੇ ਕਦੇ ਆਪਣੇ ਧਰਮ 'ਤੇ ਕੋਈ ਗੱਲ ਨਹੀਂ ਆਉਣ ਦਿੱਤੀ, ਕੋਈ ਕੁਰਬਾਨੀਆਂ ਦਿੰਦੇ ਰਹੇ ਹਮੇਸ਼ਾ ਉਹ।
ਮੇਰਾ ਨਾਂ ਗਿੰਨੀ ਹੈ। ਮੈਂ ਅੱਜ ਮੂਵੀ ਵੇਖੀ ਹੈ ਅਕਾਲਗੜ੍ਹ। ਮੈਂ ਉਹਦੇ ਵਿੱਚੋਂ ਸਿੱਖਿਆ ਸੀ ਵੀ ਕੁੜੀਆਂ ਸਿਰਫ ਰੋਟੀਆਂ ਪਕਾਉਣ ਵਾਸਤੇ ਨਹੀਂ ਹੁੰਦੀਆਂ, ਘਰਾਂ ਦੇ ਕੰਮ ਕਰਨ ਵਾਸਤੇ ਨਹੀਂ ਹੁੰਦੀਆਂ, ਉਹ ਯੁੱਧ ਲੜਨ ਵਾਸਤੇ ਵੀ ਹੁੰਦੀਆਂ ਨੇ, ਜੰਗ ਲੜਨ ਵਾਸਤੇ ਵੀ ਹੁੰਦੀਆਂ ਨੇ। ਉਹਨਾਂ ਦੇ ਆਧਾਰ ਉੱਤੇ ਅੱਜ ਮੈਂ ਵੇਖੀ ਮਾਈ ਭਾਗੋ ਜੀ ਦੀ ਪ੍ਰੇਰਨਾ ਨਾਲ। ਮਾਈ ਭਾਗੋ ਜੀ ਨੂੰ ਕੁੜੀਆਂ ਤੋਂ ਵਧੀਆ ਪ੍ਰੇਰਨਾ ਮਿਲਦੀ ਹੈ। ਮਾਈ ਭਾਗੋ ਜੀ ਦੇ ਜੀਵਨ ਤੋਂ ਸਾਨੂੰ ਵਧੀਆ ਸਿੱਖਿਆ ਮਿਲਦੀ ਹੈ। ਮਾਈ ਭਾਗੋ ਜੀ ਨੇ ਦੱਸਿਆ ਹੈ ਕਿ ਸਾਨੂੰ ਯੁੱਧ ਲੜਨ ਉਹਨਾਂ ਨੇ
ਕੌਣ ਸੀ ਮਾਤਾ ਭਾਗ ਕੌਰ ਬੇਟਾ?
ਮਾਤਾ ਭਾਗ ਕੌਰ।
ਕੀ ਕਰਿਆ ਸੀ ਉਹਨਾਂ ਨੇ?
ਉਹਨਾਂ ਨੇ ਜਿਹੜਾ ਉਹ ਡਾਬ ਸੀ, ਉਹ ਡਾਬ ਦਾ ਯੁੱਧ ਲੜਿਆ ਸੀ। ਉਹਨਾਂ ਨੇ 40 ਸਿੱਖ ਜਿਹੜੇ ਬੇਦਾਵੇ ਵਾਲਾ ਕਾਗਜ਼ ਮੋੜ ਕੇ ਚਲੇ ਗਏ ਸੀ ਤਾਂ ਉਹਨਾਂ ਨੂੰ ਜਗਾਇਆ ਸੀ। ਉਹਨਾਂ 40 ਸਿੱਖਾਂ ਨੂੰ ਉਹਨਾਂ ਨੇ ਜਗਾਇਆ ਸੀ।
ਅੱਜ ਗੁਰੂ ਨਾਨਕ ਸਕੂਲ ਵਿੱਚ ਅਕਾਲਗੜ੍ਹ ਸੀਰੀਜ਼ ਜਿਹੜੀ ਸਚਿਨ ਜੀ ਸਾਡੇ ਕੋਲ ਆਉਂਦੇ ਹੈ, ਇਹਨਾਂ ਦਾ ਕੱਲ ਫੋਨ ਆਇਆ ਕਿ ਮੈਂ ਇਹ ਦਿਖਾਣਾ ਚਾਹੁੰਦਾ। ਸਕੂਲ ਵਿੱਚ ਪੇਪਰ ਚੱਲ ਰਿਹਾ ਸੀ, ਪਰ ਫਿਰ ਵੀ ਅਸੀਂ ਉਪਰਾਲਾ ਕਰਨਾ ਚਾਹੁੰਦੇ ਸੀ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਹੈ ਆਪਣੇ ਇਤਿਹਾਸ ਨੂੰ ਜਾਣਨ ਤੇ ਕੋਈ ਚੰਗੀ ਪ੍ਰੇਰਨਾ ਲੈਣ। ਤਾਂ ਮਾਈ ਭਾਗੋ ਦੇ ਜੀਵਨ ਤੇ ਬੱਚਿਆਂ ਨੇ ਅੱਜ ਜਿਹੜੀ ਸਿੱਖਿਆ ਲਈ ਕਿ ਔਰਤਾਂ ਜਿਹੜੀਆਂ ਸਿਰਫ ਘਰ ਦੇ ਕੰਮ ਜੋਗੀਆਂ ਹੀ ਨਹੀਂ, ਬਲਕਿ ਉਹ ਬਾਹਰ ਵੀ ਆਪਦੇ ਕੰਮ ਜਿਹੜੇ ਆ ਨਿਬੇੜ ਸਕਦੀਆਂ, ਆਪਣੇ ਭਾਵੇਂ ਪਤੀ ਹੈ, ਭਾਵੇਂ ਭਰਾ ਹੈ, ਭਾਵੇਂ ਬੱਚਾ ਹੈ, ਉਹਨੂੰ ਸਿੱਖਿਆ ਦੇ ਸਕਦੀਆਂ, ਪ੍ਰੇਰਨਾ ਦੇ ਸਕਦੀਆਂ। ਅੱਜ ਵੀ ਇਸ ਚੀਜ਼ ਦੀ ਬੜੀ ਲੋੜ ਹੈ। ਮਾਈ ਭਾਗੋ ਦੇ ਜੀਵਨ ਤੋਂ ਮੰਨਿਆ ਉਸ ਟਾਈਮ ਯੁੱਧ ਦਾ ਸਮਾਂ ਸੀ, ਤਾਂ ਕਰਕੇ ਉਹਨਾਂ ਨੇ ਯੁੱਧ ਲਈ ਲਲਕਾਰਿਆ ਸੀ ਕਿ ਆਓ ਆਪਾਂ ਚੂੜੀਆਂ ਪਾ ਕੇ ਨਹੀਂ ਬਹਿਣਾ। ਅੱਜ ਜਿਹੜਾ ਸਮਾਂ ਹੈ, ਅੱਜ ਵੀ ਬੱਚਿਆਂ ਨੂੰ ਬਚਾਉਣ ਦਾ ਸਮਾਂ ਹੈ। ਨਸ਼ੇ ਵੱਧ ਰਹੇ ਹੈ, ਮੋਬਾਈਲ ਵੱਲ ਵੱਧ ਰਹੇ ਹੈ। ਔਰਤਾਂ ਜੇ ਐਂ ਕਹਿਣ ਕਿ ਮੇਰਾ ਬੰਦਾ ਤਾਂ ਹਟਦਾ ਹੀ ਨਹੀਂ ਨਸ਼ੇ ਤੋਂ, ਹਾਰ ਮੰਨ ਕੇ ਬੈਠੀਆਂ ਰਹਿਣਗੀਆਂ ਤਾਂ ਬੈਠੀਆਂ ਰਹਿਣ, ਤੇ ਜੇ ਮਾਈ ਭਾਗੋ ਵਾਂਗੂ ਆਪਦੇ ਬੰਦਿਆਂ ਨੂੰ ਜਗਾਉਣਗੀਆਂ ਤਾਂ ਇਹ ਨਸ਼ਾ ਜਿਹੜਾ ਹੈ ਦੂਰ ਹੋ ਸਕਦਾ ਹੈ।
ਮੂਵੀ ਵੇਖੀ ਹੈ, ਜਿਹਦੇ ਵਿੱਚ ਸਾਨੂੰ ਬਹੁਤ ਪ੍ਰੇਰਨਾ ਮਿਲਦੀ ਹੈ ਕਿ ਕੁੜੀਆਂ ਕੇਵਲ ਘਰ ਦੇ ਵਿੱਚ ਕੰਮ ਕਰਨ ਲਾਇਕ ਹੀ ਨਹੀਂ ਹਨ, ਉਹ ਯੁੱਧਾਂ ਦੇ ਵਿੱਚ ਆਪਣੇ ਸਿੰਘਾਂ ਦਾ ਸਾਥ ਦੇਣ ਲਈ ਵੀ ਹਨ। ਅਸੀਂ ਅੱਜ ਜਦੋਂ ਪਹਾੜੀ ਰਾਜਾਵਾਂ ਅਤੇ ਮੁਗਲਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਘੇਰ ਲਿਆ ਸੀ ਅਤੇ 40 ਸਿੱਖ ਗੁਰੂ ਜੀ ਨੂੰ ਬੇਦਾਵਾ ਦੇ ਕੇ ਆ ਗਏ ਸਨ ਅਤੇ ਉਹਨਾਂ ਦੇ ਵਿੱਚੋਂ ਇੱਕ ਮਾਈ ਭਾਗੋ ਜੀ ਦੇ ਹਸਬੈਂਡ ਵੀ ਸਨ ਅਤੇ ਉਹਨਾਂ ਨੇ ਉਹ ਮਾਈ ਭਾਗੋ ਜੀ ਨੇ ਆਪਣੇ ਹਸਬੈਂਡ ਨੂੰ ਪ੍ਰੇਰਨਾ ਦਿੱਤੀ, ਜਗਾਇਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਖਿਦਰਾਨਾ ਵਿਖੇ ਆਏ ਸਨ ਅਤੇ ਉਹਨਾਂ ਦੇ ਉੱਤੇ ਮੁਗਲਾਂ ਨੇ ਹਮਲਾ ਕਰਨ ਦਾ ਸ਼ਡਯੰਤਰ ਰਚਿਆ ਸੀ ਅਤੇ ਉਹਨਾਂ ਨੂੰ ਬਚਾਉਣ ਲਈ ਮਾਈ ਭਾਗੋ ਜੀ ਅਤੇ ਉਹਨਾਂ ਦੇ ਹਸਬੈਂਡ ਨੇ ਬਹੁਤ ਆਪਣੇ ਜਿਹੜੇ ਵੀ ਸਿੱਖ ਸਾਥੀ ਸਨ, ਉਹਨਾਂ ਨਾਲ ਛੋਟੀ ਜਿਹੀ ਟੁਕੜੀ ਨਾਲ ਉੱਥੇ ਉਹਨਾਂ ਨੂੰ ਬਚਾਇਆ ਅਤੇ ਮੁਗਲਾਂ ਦਾ ਡਟ ਕੇ ਸਾਹਮਣਾ ਕੀਤਾ ਅਤੇ ਉਹਨਾਂ ਨੂੰ ਹਰਾ ਕੇ ਅਤੇ ਉਹਨਾਂ ਨੂੰ ਗੁਰੂ ਜੀ ਨੇ ਬਹੁਤ ਹੀ ਉਹਨਾਂ ਦਾ ਮਤਲਬ ਪ੍ਰੇਰਨਾ ਦਿੱਤੀ ਉਹਨਾਂ ਨੂੰ ਕਿ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਮਾਈ ਭਾਗੋ ਜੀ ਨੇ ਜੀਵਨ ਦੇ ਵਿੱਚ ਆਪਣੇ ਚਾਰੇ ਭਰਾ, ਆਪਣਾ ਪਰਿਵਾਰ ਅਤੇ ਆਪਣੇ ਆਪ ਨੂੰ ਵੀ ਸਿੱਖ ਕੌਮ ਲਈ, ਸਿੱਖ ਇਤਿਹਾਸ ਲਈ ਨਿਛਾਵਰ ਕਰ ਦਿੱਤਾ। ਸਾਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ ਜੀ ਸਿੱਖ ਇਤਿਹਾਸ ਦੇ ਵਿੱਚ।